ਜਿਹੜੀ 655 ਦੀ ਵੀਡੀਓ ਪਾਈ ਸੀ, ਇਹ ਵੀ ਸੇਲ ਹੋ ਗਿਆ ਜੀ। ਸੋਨਾਲੀਕਾ ਟਾਈਗਰ 65 ਵੀ ਖੜਾ ਜੀ CRD 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨਵੀਂ ਵੀਡੀਓ 'ਚ। ਸੋ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਸਬਸਿਡੀ ਭਰੀ ਸੀ ਸੁਪਰ ਸੀਡਰ ਵਾਲੀ, ਉਹ ਨਿਕਲ ਚੁੱਕੀ ਆ ਜੀ 114 ਨੰਬਰ ਤੱਕ। ਸੋ ਜਿਨ੍ਹਾਂ ਵੀਰਾਂ ਦਾ ਵੀ ਨੰਬਰ ਆਇਆ, ਉਹ ਜਿਹੜੀ ਵੀ ਡੀਲਰਸ਼ਿਪ ਨੇੜੇ ਲੱਗਦੀ ਆ, ਉੱਥੇ ਜਾ ਕੇ ਸੰਪਰਕ ਕਰ ਲਿਓ। ਆਪਾਂ ਖੜੇ ਆ ਜੀ ਸ਼ਕਤੀਮਾਨ ਵਾਲਿਆਂ ਦੇ। ਇਹ ਆਈ ਆ ਜੀ ਗੁਜਰਾਤ ਤੋਂ ਗੱਡੀ। ਬਾਈ ਉਹਨਾਂ ਦੀ ਮਾਛੀਵਾੜਾ ਸਾਹਿਬ ਵੀ ਹੈਗੀ ਆ ਡੀਲਰਸ਼ਿਪ। ਚਾਰ ਪੰਜ ਉੱਥੇ ਤਾਰੇ ਆ ਤੇ ਬਾਕੀ ਇੱਥੇ ਮੰਗਵਾਏ ਆ ਰੋਪੜ। 7 ਤੇ 8 ਫੁੱਟ ਦੋਨੇ ਹੀ ਆ। ਤੇ ਬਾਕੀ ਜਿਹਨੇ ਵੀ ਜਿਹੜੀ ਕੰਪਨੀ ਦਾ ਲੈਣਾ ਹੋਵੇ ਸੁਪਰ ਸੀਡਰ, ਉਹ ਲੈ ਸਕਦਾ ਜੀ। 1,20,000 ਸਬਸਿਡੀ ਹੈ ਇਹਦੇ ਤੇ। ਤੇ ਬਾਕੀ ਜਿਹੜੀ 30 ਲੱਖ ਵਾਲੀ ਸਬਸਿਡੀ ਦਾ, ਉਹਦਾ ਹਜੇ ਕੁਝ ਪਤਾ ਨਹੀਂ। ਇਹ ਸੁਪਰ ਸੀਡਰ ਵਾਲੀਆਂ ਜਿਹੜੀਆਂ ਸਿੰਗਲ ਭਰੀਆਂ, ਉਹ ਲੈ ਰਹੇ ਆ ਜੇ। ਤੇ ਇਹ ਦੂਸਰੀ ਗੱਡੀ ਆਈ ਆ ਜੀ ਬਾਈ ਉਹਨਾਂ ਕੋਲ। ਤੇ ਸ਼ਕਤੀਮਾਨ ਦੀ ਸੇਲ ਵੀ ਕਾਫੀ ਆ ਇਸ ਵਾਰ, ਬਹੁਤ ਵਧੀਆ ਸੇਲ ਗਈ ਆ ਕਹਿੰਦੇ। ਤੇ ਬਾਕੀ ਇੱਧਰ ਰੋਟਾਵੇਟਰ ਪਏ ਆ, ਸਾਹਮਣੇ ਮਲਚਰ ਪਿਆ, ਉਹ ਵੀ ਸੇਲ ਹੋਇਆ ਬਈ ਆ ਬੁਕਿੰਗ ਤੇ। ਤੇ ਸਟਾਕ ਕਾਫੀ ਆ ਗਿਆ ਬਾਈ ਉਹਨਾਂ ਕੋਲ।
ਬਾਕੀ Location ਤੁਹਾਨੂੰ ਪਤਾ ਹੀ ਆ, ਆਪਣੇ ਟਰੈਕਟਰ ਦੀਆਂ ਏਜੰਸੀਆਂ ਦੇ ਨਾਲ ਹੀ ਆ ਸ਼ਕਤੀਮਾਨ। ਬਾਈਆਂ ਦਾ ਨੰਬਰ ਪਾ ਦੂੰਗਾ ਨੀਚੇ। ਸੋ ਜਿਹੜੇ ਵੀਰ ਨੇ ਸ਼ਕਤੀਮਾਨ ਦਾ ਸੁਪਰ ਸੀਡਰ ਲੈਣਾ, ਸੰਪਰਕ ਕਰ ਲਿਓ ਬਾਈ ਉਹਨਾਂ ਨਾਲ। ਸੋ ਧੰਨਵਾਦ।